ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਭਣ ਵੈੜ ਸੇਲ ਲਈ ਲੈ ਕੇ ਆਏ ਆਂਗੇ। ਥੋੜੇ ਦਿਨਾਂ ਦੀ ਕੱਚੀ ਆ ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਣੀ ਘਰੇਲੂ ਪਸ਼ੂਆਂ ਚ ਮੰਨ ਕੇ ਚੱਲੋ ਬਾਈ ਇਹ ਵੈੜ ਸੇਲ ਕਰ ਰਿਹਾ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਹਾਂਜੀ ਵਧੀਆ ਜੀ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਗੁਰਪ੍ਰੀਤ ਸਿੰਘ ਬਾਈ, ਪਿੰਡ ਢਿੰਗੜ, ਜ਼ਿਲ੍ਹਾ ਬਠਿੰਡਾ, ਤਹਿਸੀਲ ਆਪਾਂ ਨੂੰ ਫੂਲ ਪੈ ਜਾਂਦੀ ਆ।
ਹੂੰ ਜ਼ਿਲ੍ਹਾ ਬਾਈ? ਤਹਿਸੀਲ ਫੂਲ। ਠੀਕ ਹੈ। ਨੇੜੇ ਪਿੰਡ ਬਾਈ ਕਿਹੜਾ ਰਹਿ ਜਾਂਦਾ?
ਨੇੜੇ ਆਪਾਂ ਨੂੰ ਇੱਧਰ ਰਾਈਆ ਰਹਿ ਜਾਂਦਾ, ਇੱਧਰ ਆਲੀਕਾ ਰਹਿ ਜਾਂਦਾ।
ਠੀਕ ਹੈ। ਕੰਟੈਕਟ ਨੰਬਰ ਬੋਲ ਦਿਓ ਆਪਣਾ।
ਕਨੈਕਟਰ ਨੰਬਰ ਨੜਿਨਵੇਂ ਇੱਕ ਸੌ ਉਣੰਜਾ ਸੱਠ ਛੇ ਸੌ ਅਠਾਨਵੇਂ।
ਹੂੰ ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ ਬਾਈ, ਨੋਟ ਕਰ ਲਓ। ਤੇ ਬਾਈ ਜਿਹੜੀ ਇਹ ਸਾਹਮਣੇ ਆਪਾਂ ਬੈਡ ਦੇਖ ਰਹੇ ਆ, ਆਪਣੇ ਘਰ ਦੀ ਹੋਈ ਹੈ ਜੀ?
ਹਾਂਜੀ ਘਰ ਦੀ ਆ ਬਾਈ।
ਕਿਹੜਾ ਸੂਆ ਹੁੰਦੀ ਹੈ ਬਾਈ?
ਇਹ ਬਾਈ ਤੀਜਾ ਸੂਆ ਸੂੰਦੀ ਹੈਗੀ ਤੇ ਦੁੱਧ ਦਾ ਰਿਕਾਰਡ ਇਹਦਾ ਪੈਂਤੀ ਤੋਂ ਚਾਲੀ ਲੀਟਰ ਦਾ ਰਿਹਾ ਹੈਗਾ।
ਠੀਕ ਆ। ਤੇ ਐਤਕੀ ਫਿਰ ਕਿੰਨੀ ਉਮੀਦ ਆ ਬਾਈ ਇਹਦੇ ਤੋਂ?
ਐਤਕੀ ਚਾਲੀ ਤੋਂ ਪਲੱਸ ਦੀ ਉਮੀਦ ਹੈਗੀ ਆ ਬਾਈ।
ਠੀਕ ਆ। ਊਂ ਸਾਊ ਸੀਲ ਆ ਬਾਈ?
ਹਾਂ ਹਾਂ ਸੀਲ ਆ ਬਾਈ, ਜਮਾ ਠੰਡੀ ਹੈਗੀ, ਦੇਖ ਸਕਦੇ ਹੋ ਜਮਾ।
ਕਿਆ ਬਾਤ ਆ ਬਾਈ। ਤੇ ਚਵਾਈ ਚਬੂਈ ਭਰਾ ਕਿਵੇਂ ਲੱਗੀ ਸੀਗੀ?
ਚਬਾਈ ਚਬੂਈ ਬਾਈ ਬਹੁਤ ਟੌਪ ਦੀ ਆ।
ਠੀਕ ਆ। ਹੱਥੀਂ ਚੋਂਦੇ ਸੀ ਜਾਂ ਫਿਰ ਮਸ਼ੀਨ?
ਹੱਥੀਂ ਚੋਣੇ ਆ ਬਾਈ, ਹੱਥੀਂ ਚੋਣੇ ਆ, ਕੋਈ ਮਸ਼ੀਨ ਨਾਲ ਨਹੀਂ, ਕੁਛ ਨਹੀਂ।
ਠੀਕ ਆ। ਥਣ ਬਾਈ ਚੈੱਕ ਕਰਵਾ ਲਿਆ, ਬਹੁਤ ਸੋਹਣਾ ਥਣ ਲੱਗਿਆ ਵਾ, ਕੱਲਾ ਕੱਲਾ ਥਣ, ਨਿਖੜਮਾ ਥਣ, ਪੂਰੀ ਪਿੱਛੇ ਜਿਹਨੂੰ ਆਪਾਂ ਕਹਦੇ ਥਣ ਲੱਗਿਆ ਵਾ, ਗੁਲਾਬੀ ਥਣ, ਨਾੜਾਂ ਨੂੜਾਂ ਹਵਾਨੇ ਤੇ ਚੈੱਕ ਕਰ ਸਕਦੇ ਹੋ, ਬਹੁਤ ਕਮਾਲ ਦੀਆਂ। ਕਿੰਨੇ ਦਿਨਾਂ ਦੀ ਕੱਚੀ ਆ ਬਾਈ?
ਢਿੱਲਾਂ ਢਿੱਲ ਦਿਨ ਤਾਂ ਬਾਈ ਦਸ ਲੈ ਜਾਓ, ਢਿੱਲਾਂ ਹੀ ਬਹੁਤ ਪਈਆਂ, ਦੇਖ ਸਕਦੇ ਹੋ ਤੁਸੀਂ,
ਕਿਆ ਬਾਤ ਆ ਬਾਈ। ਤੇ ਜਦੋਂ ਤਿਆਰ ਹੁੰਦੀ ਆ ਬਹੁਤ ਸੋਹਣੀ ਤਿਆਰ ਹੁੰਦੀ ਆ।
ਬਹੁਤ ਸੋਹਣੀ ਤਿਆਰ ਹੁੰਦੀ ਆ ਬਾਈ।
ਠੀਕ ਆ ਬਾਈ। ਹਜੇ ਢਿੱਲਾਂ ਬਾਈ ਫੁੱਲ ਪਈਆਂ, ਹਜੇ ਤਾਂ ਐਂ ਮੰਨ ਲਓ ਕਿ ਕੱਚੀ ਕੱਚੀ ਪਈ ਆ, ਉਸ ਹਿਸਾਬ ਨਾਲ ਉਹਦਾ ਅੰਦਾਜ਼ਾ ਲਾ ਕੇ ਚੱਲਿਓ। ਜਦੋਂ ਨੂੰ ਕਰਮ ਵਾਲੀ ਨੇ ਤਿਆਰੀ ਕਰਨੀ ਆ, ਬਹੁਤ ਸੋਹਣਾ ਜਿਹਨੂੰ ਆਪਾਂ ਕਹਦੇ ਪੰਡ ਵਾਲਾ ਹਵਾਨਾ ਤਿਆਰ ਕਰਕੇ ਸੂਗੀ। ਬਾਕੀ ਥਣਾਂ ਜਿਹੜਾ ਕੁਆਲਿਟੀ ਇੱਕ ਨੰਬਰ ਥਣ ਲੱਗਿਆ ਵਾ
ਬੈਡ ਛੋਟੀ ਮੰਨ ਕੇ ਨਾ ਬਾਈ ਆਵੇ ਅਗਲਾ, ਵੱਡੀ ਬੈਡ ਮੰਨ ਕੇ ਆਵੇ।
ਬਾਈ। ਮੈਂ ਕਹਿਣਾ ਲੈ ਮੜਾ ਕੱਦ ਚੈੱਕ ਕਰਾ ਦਈਏ ਬਾਈ, ਖੜੀ ਹੋ ਬਰੋਬਰ। ਲੈ ਕਿਆ ਬਾਤ ਆ ਬਾਈ, ਲੈ ਕੱਦ ਚੈੱਕ ਕਰੋ। ਕਿੰਨਾ ਕੱਦ ਹੋਊ ਬਾਈ ਤੁਹਾਡਾ?
ਕੱਦ ਬਾਈ ਮੇਰਾ ਹੈਗਾ ਪੰਜ ਫੁੱਟ ਅੱਠ ਅੱਠ ਇੰਚ ਕੱਦ ਆ ਮੇਰਾ।
ਠੀਕ ਆ। ਉਸ ਹਿਸਾਬ ਨਾਲ ਬਾਈ ਅੰਦਾਜ਼ਾ ਹੂੰ ਪੰਜ ਪੰਜ ਹੋਊ ਨਾ।
ਹਾਂ ਪੰਜ ਪੰਜ ਫੁੱਟ ਦਾ ਕੱਦ ਹੈਗਾ ਹੀ ਆ ਬੈਡ ਦਾ। ਹਾਂ
ਕਿਆ ਬਾਤ ਆ ਬਾਈ। ਖੋਲ ਦੇ ਬਾਈ ਮਾੜੀ ਜਿਹੀ ਤੋਰ ਦੇ। ਕੱਦ ਬਾਈ ਬਹੁਤ ਚੰਗਾ, ਬਾਕੀ ਬਰੀਡ ਬਹੁਤ ਚੰਗੀ ਆ। ਮਤਲਬ ਤਾਂ ਬਾਈ ਗਰਮੀਆਂ 'ਚ ਵੀ ਆ ਗਈ ਥੋੜੀ ਮਿਕਸ, ਗਰਮੀ ਵੀ ਨਹੀਂ ਮੰਨਦੀ ਹੈ ਨਾ।
ਗਰਮੀ ਵੀ ਨਹੀਂ, ਬਹੁਤ ਘੱਟ ਮੰਨਦੀ ਆ ਬਾਈ ਇਹ।
ਠੀਕ ਆ। ਗਰਮੀ ਬਾਈ ਕਹਿੰਦਾ ਬਿਲਕੁਲ ਨਹੀਂ ਮੰਨਦੀ, ਘੱਟ ਮੰਨਦੀ ਆ। ਬਾਕੀ ਕੱਦ ਚੈੱਕ ਕਰੋ, ਪਲੀ ਪੁਲੀ ਵੀ ਬਹੁਤ ਆ।
ਇੱਕ ਨਾ ਬਾਈ ਇਹਦੇ ਪੈਰ ਲੱਗ ਗਏ ਪੱਕੇ ਥਾਂ ਖੜੇ ਕਰਕੇ, ਤਾਂ ਥੋੜਾ ਜਿਹਾ ਲੰਗ ਮਾਰਦੀ ਆ।
ਠੀਕ ਆ। ਬਾਕੀ ਬਾਈ ਕੋਈ ਵੀ ਵੀਰ ਆ ਜਿਹੜੇ ਛੋਟੀ ਨਾ ਮੰਨ ਕੇ ਆਇਓ, ਕਿਉਂਕਿ ਪਲੀ ਵੀ ਤੇ ਵੱਡੀ ਦੀ ਗੱਲ ਕਰੀਏ ਬਹੁਤ ਆ ਗਈ।
ਹਾਂ
ਬਾਕੀ ਸੈਨਿੰਗ ਵਾਲੀ ਆ, ਚੌੜੇ ਢਾਂਚੇ ਚ ਆ ਜਾਂਦੀ ਆ ਕਰਮ ਵਾਲੀ। ਮੋੜ ਲਿਆ ਬਾਈ, ਕੋਈ ਗੱਲ ਨਹੀਂ ਇੱਧਰ।
ਬਾਕੀ ਐ ਛੋਟੀ ਗੱਡੀ 'ਚ ਜਾਣ ਵਾਲੀ ਤਾਂ ਹੈ ਨਹੀਂ ਬਾਈ, ਹਨਾ?
ਛੋਟੀ ਗੱਡੀ ਜਾਣ ਵਾਲੀ ਹੈ ਨਹੀਂ ਬਾਈ।
ਹੂੰ, ਸਹੀ ਗੱਲ ਆ। ਗੱਡੀ ਬਾਈ ਮੰਨ ਕੇ ਚੱਲੋ, ਸਹੀ ਗੱਲ ਆ।
ਲੰਬੀ ਜਾਂ ਲੰਬੀ ਲੰਜੀ ਪੂਰੀ ਆ।
ਲੰਮੀ ਲੰਮੀ ਜੇ ਗੱਲ ਕਰੀਏ, ਬੇਲ ਬੂਲ ਫੁੱਲ ਚੰਗੀ ਆ। ਤੇ ਬਾਈ ਸੀਮਨ ਵਗੈਰਾ ਤਾਂ ਨਹੀਂ ਪਤਾ ਜਿਹੜਾ ਇਹਦੇ ਲੱਗਿਆ ਵਾ?
ਸੀਮਨ ਨਹੀਂ ਯਾਰ ਬਾਈ ਯਾਦ ਹੈਗਾ ਵੀ ਕਿਹੜਾ ਲੱਗਿਆ ਵਾ।
ਠੀਕ ਆ, ਊਂ ਚੰਗਾ ਹੀ ਆ।
ਹਾਂ।
ਤੇ ਚਾਰੂ ਚੂਰੂ ਕਿਵੇਂ ਆ ਭਰਾ?
ਹੈ?
ਚਾਰੂ ਚੂਰੂ ਕਿਵੇਂ?
ਚਾਰੋ ਚੂਰੋ ਬਾਈ ਖੁੱਲੀ ਆ, ਕੁਛ ਮਰਜ਼ੀ ਛੱਡੀ ਚਲੋ ਮੂਹਰੇ।
ਠੀਕ ਆ ਬਾਈ।
ਹਾਂ।
ਬਾਕੀ ਬਾਈ ਥਣ ਹੈ ਜਗ੍ਹਾ, ਭਾਵੇਂ ਤੁਸੀਂ ਮਸ਼ੀਨ ਤੇ ਚੋਲਿਓ ਭਾਵੇਂ ਹੱਥੀਂ ਚੋਲਿਓ, ਕਿ ਨਹੀਂ ਬਾਈ?
ਹਾਂ, ਸਾਡੀ ਹੱਥੀਂ ਚਵਾਈ ਕਰੀ ਵੀ ਆ ਬਾਈ, ਮਸ਼ੀਨ ਨਾਲ ਕੋਈ ਚਵਾਈ ਨਹੀਂ ਕਰੀ।
ਹੂੰ, ਬਾਕੀ ਬਾਈ ਜਦੋਂ ਨਾੜਾਂ ਕੱਢਣੀਆਂ ਨਾ ਨੇੜੇ ਜਾ ਕੇ, ਬਹੁਤ ਸੋਹਣੀਆਂ ਨਾੜਾਂ ਕੱਢੂਗੀ ਕਰਮ ਵਾਲੀ। ਤੇ ਭਰਾ ਫਿਰ ਇਹਦਾ ਮੁੱਲ ਕੀ ਰਹੂਗਾ ਜਾਇਜ਼?
ਮੁੱਲ ਫੋਨ ਤੇ ਹੀ ਕਰ ਦਿਆਂਗੇ ਮੁੱਲ ਬਾਈ।
ਮੁੱਲ ਜਾਇਜ਼ ਹੀ ਹੋਊ।
ਹਾਂਜੀ, ਜਾਇਜ਼ ਹੀ ਹੋਊਗਾ ਮੁੱਲ।
ਮੁੱਲ ਬਾਈ ਕਹਿੰਦਾ ਬਾਈ ਕਰਾਂਗੇ ਫੋਨ ਤੇ, ਤੇ ਮੁੱਲ ਜਿਹੜਾ ਵੈਟ ਦੇ ਹਿਸਾਬ ਨਾਲ ਜਮਾ ਜਾਇਜ਼ ਹੋਊਗਾ। ਤੇ ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਣੀ ਪਸ਼ੂਆਂ 'ਚ ਮੰਨ ਕੇ ਚਲੋ ਬਾਈ ਨੇ ਵੈੜ ਸੇਲ।
ਇਹਦਾ ਮਜਬੂਰੀ ਕਾਰਨ ਵੇਚ ਰਹੇ ਆ ਬਾਈ, ਨਹੀਂ ਤਾਂ ਕਿੱਥੇ ਵੇਚਣ ਵਾਲੀ ਸੀਗੀ ਇਹ।
ਠੀਕ ਹੈ। ਹੂੰ, ਸਹੀ ਗੱਲ ਆ ਬਾਈ, ਕਿਉਂਕਿ ਚੰਗੇ ਪਸ਼ੂ ਬਹੁਤ ਘੱਟ ਹੁੰਦੇ ਆ ਹਨਾ।
ਹਾਂ, ਬਹੁਤ ਘੱਟ ਮਿਲਦੇ ਆ ਬਾਈ।
ਹੂੰ, ਕਿਆ ਬਾਤ ਆ। ਤੇ ਨਗ ਸੀਗਾ ਵੀਰ ਕੋਲੇ ਬਾਈ ਇੱਕ, ਸੋ ਆਪਾਂ ਦਿਖਾ ਦਿੱਤਾ। ਜੇ ਕਿਸੇ ਵੀ ਵੀਰ ਨੂੰ ਪਸੰਦ ਆਵੇ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ।